Amritsar ਦੇ ਵਿੱਚ ਖਾਲਿਸਤਾਨੀ ਨਾਅਰੇ ਲਿਖਣ ਵਾਲੇ ਮੁਲਜ਼ਮ ਦਾ Encounter ਕੀਤਾ ਗਿਆ। ਹਥਿਆਰਾਂ ਦੀ ਰਿਕਵਰੀ ਦੌਰਾਨ ਜਸ਼ਨਪ੍ਰੀਤ ਨੇ ਗੋਲੀ ਚਲਾਈ, ਇਹ ਦਾਅਵਾ ਪੁਲਿਸ ਕਰ ਰਹੀ ਹੈ। ਜਵਾਬੀ ਕਾਰਵਾਈ ਦੌਰਾਨ ਮੁਲਜ਼ਮ ਦੀ ਲੱਤ ਦੇ ਵਿੱਚ ਗੋਲੀ ਵੱਜੀ ਹੈ। ਜ਼ਖਮੀ ਜਸ਼ਨਪ੍ਰੀਤ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਤਾਂ ਖਾਲਿਸਤਾਨੀ ਨਾਅਰੇ ਲਿਖਣ ਵਾਲੇ ਮੁਲਜ਼ਮ ਦਾ Encounter ਪੁਲਿਸ ਨੇ ਕਰ ਦਿੱਤਾ। ਹਥਿਆਰਾਂ ਦੀ ਰਿਕਵਰੀ ਦੌਰਾਨ ਜਸ਼ਨਪ੍ਰੀਤ ਨੇ ਗੋਲੀ ਚਲਾਈ, ਇਹ ਪੁਲਿਸ ਦਾਅਵਾ ਕਰ ਰਹੀ ਹੈ ਕਿ ਹਥਿਆਰ ਰਿਕਵਰ ਕਰਨ ਦੇ ਲਈ ਜਸ਼ਨਪ੍ਰੀਤ ਨੂੰ ਲੈ ਕੇ ਪੁਲਿਸ ਇੱਥੇ ਪਹੁੰਚੀ ਸੀ ਦੱਸੀ ਹੋਈ ਜਗ੍ਹਾ ਦੇ ਉੱਤੇ, ਤਾਂ ਉੱਥੇ ਪੁਲਿਸ ਦੇ ਉੱਤੇ ਫਾਇਰ ਜਸ਼ਨਪ੍ਰੀਤ ਦੇ ਵੱਲੋਂ ਕੀਤਾ ਗਿਆ, ਉੱਥੇ ਜੋ ਹਥਿਆਰ ਲੁਕੋਇਆ ਹੋਇਆ ਸੀ, ਜਿਸ ਤੋਂ ਬਾਅਦ ਜਵਾਬੀ ਕਾਰਵਾਈ ਪੁਲਿਸ ਨੇ ਕੀਤੀ। ਤਾਂ ਪੁਲਿਸ ਦੀ ਜਵਾਬੀ ਕਾਰਵਾਈ ਦੇ ਵਿੱਚ ਮੁਲਜ਼ਮ ਜ਼ਖਮੀ ਹੋ ਗਿਆ, ਜਿਸ ਨੂੰ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਪਹੁੰਚਾਇਆ ਗਿਆ।
ਔਰ ਜਿਹੜਾ ਜਸ਼ਨਪ੍ਰੀਤ ਹੈ, ਇਹਨੇ ਅੱਜ SHO cantonment ਸਾਡੇ ਮੋਹਿਤ ਕੁਮਾਰ ਨੇ ਉਹਨਾਂ ਨੂੰ ਉਹਨੇ ਦੱਸਿਆ ਵੀ ਮੈਂ ਇੱਕ ਪਿਸਟਲ ਇੱਥੇ ਰੱਖਿਆ ਹੋਇਆ ਗਲੋਕ 9 mm ਦਾ, ਔਰ ਉਹ ਜਿਹੜਾ ਸ਼ਮਸ਼ੇਰ ਸ਼ੇਰਾ ਹੈਗਾ, ਉਹਨੂੰ ਮਾਨ ਕਹਿੰਦੇ ਹੈਗੇ ਆ, ਫੋਰਨ 'ਚ ਹੀ ਰਹਿੰਦਾ ਹੈਗਾ। ਉਹਦੇ ਅੱਗੇ ਉਹਨੇ ਜਿਹਦੀ ਡਾਇਰੈਕਸ਼ਨ ਤੇ ਇਹਨਾਂ ਨੇ ਇਹ ਕੰਮ ਕੀਤਾ ਸੀਗਾ, ਉਹਨੇ 2 ਮਹੀਨੇ ਪਹਿਲਾਂ ਇਹਨਾਂ ਨੂੰ ਪਿਸਟਲ ਦਿੱਤਾ ਸੀ। ਉਹ ਕਹਿੰਦਾ ਜੀ ਮੈਂ ਰੱਖਿਆ ਹੋਇਆ ਡਰੇਨ ਦੇ ਲਾਗੇ ਲੁਕੋ ਕੇ ਝਾੜੀਆਂ 'ਚ, ਮੈਂ ਤੁਹਾਨੂੰ ਦੱਸ ਸਕਦਾ, ਮੈਨੂੰ ਕਹਿੰਦਾ ਆਈਡੀਆ ਹੈਗਾ ਤੇ ਮੈਂ ਉੱਥੇ ਤੁਹਾਨੂੰ ਦੇ ਦਾਂਗਾ। ਉਹ ਫਿਰ ਸਾਡੇ ਜਿਹੜੇ ਇੰਸਪੈਕਟਰ ਕੰਟੋਨਮੈਂਟ ਮੋਹਿਤ ਕੁਮਾਰ ਆਪਣੀ ਪੁਲਿਸ ਪਾਰਟੀ ਨਾਲ ਇਹਨੂੰ ਅੱਜ ਕਰੀਬ 2 ਵਜੇ ਦੇ ਇੱਥੇ ਲੈ ਕੇ ਆਏ ਨੇ। ਜਦੋਂ ਇੱਥੇ ਲੈ ਕੇ ਆਏ ਤੇ ਇਹ ਫਿਰ ਕਹਿ ਰਿਹਾ ਸੀ ਵੀ ਕਿ ਉਹ ਜਗ੍ਹਾ ਇੱਧਰ ਹੀ ਹੈਗੀ ਹੈ, ਤੇ ਕਹਿੰਦਾ ਜੀ ਮੈਂ ਤੁਹਾਨੂੰ ਰਿਕਵਰ ਕਰਾ ਦਿੰਦਾ। ਜਦੋਂ ਇੱਥੇ ਇਸ ਜਗ੍ਹਾ ਤੇ ਪਹੁੰਚੇ ਆ ਜਿੱਥੇ ਆਪਾਂ ਖੜੇ ਆ, ਉੱਥੇ ਉਹ ਕਹਿਣ ਲੱਗ ਪਿਆ ਵੀ ਮੈਨੂੰ ਬਾਥਰੂਮ ਆਇਆ ਜੀ, ਮੈਨੂੰ ਥੋੜ੍ਹਾ ਜਿਹਾ ਥੱਲੇ ਉਤਾਰੋ। ਤੇ ਉਹ ਜੋ ਜ਼ਿਆਦਾ ਉਹਨੇ ਫੋਰਸ ਕੀਤਾ ਵੀ ਉਹ ਫਿਰ ਜਦੋਂ ਥੱਲੇ ਉਤਰਿਆ, ਔਰ ਜਦੋਂ ਥੱਲੇ ਉਤਰ ਕੇ ਉਹ ਆਪਣਾ ਬਾਥਰੂਮ ਵਗੈਰਾ ਜਾ ਰਿਹਾ ਸੀ, ਆਪਣੀ ਪੁਲਿਸ ਪਾਰਟੀ ਵੀ ਉਹਦੇ ਨਾਲ ਖੜੀ ਸੀਗੀ। ਐਕਚੁਅਲੀ ਉਹਨੇ ਉਹ ਜਗ੍ਹਾ ਉਹੀ ਚੂਜ਼ ਕੀਤੀ ਜਿੱਥੇ ਉਹਨੇ ਪਿਸਟਲ ਰੱਖਿਆ ਹੋਇਆ ਸੀ। ਇੱਕ ਥੱਲੇ ਪੱਥਰ ਦੀ ਸਿਲੀ ਹੈ, ਉਹਦੇ ਥੱਲੇ ਉਹਨੇ ਲੁਕੋ ਕੇ ਰੱਖਿਆ ਹੋਇਆ ਸੀਗਾ। ਉਹ 9 mm ਗਲੋਕ ਸੀਗਾ। ਉਹਨੇ ਇਮੀਡੀਏਟਲੀ ਬੜੀ ਫੁਰਤੀ ਨਾਲ ਉਹਨੇ ਥਾਣੇਦਾਰ ਨੂੰ ਧੱਕਾ ਮਾਰਤਾ, ਉਹ ਡਿੱਗ ਪਿਆ ਤੇ ਮੁੜ ਕੇ ਉਹ ਪਿਸਟਲ ਚੱਕ ਕੇ ਉਹਨੇ ਯਕਦਮ ਉਹਨੇ ਫਾਇਰ ਕੀਤਾ। ਉਹ ਲੱਕਲੀ ਏਐਸਆਈ ਸਾਡੇ ਉਹ ਬਚਾਅ ਹੋ ਗਿਆ। ਉਹ ਨਾਲ ਇੱਕ ਪੁਲੀ ਹੈ, ਉੱਥੇ ਤੁਸੀਂ ਕੰਧ ਤੇ ਦੇਖਿਆ ਵੀ ਹੋਣਾ, ਉੱਥੇ ਗੋਲੀ ਵੀ ਵੱਜੀ ਹੈ। ਤੇ ਸਾਡੇ SHO ਇਹਨਾਂ ਨੇ ਆਪਣੇ ਸੈਲਫ ਡਿਫੈਂਸ ਵਿੱਚ ਹਵਾਈ ਫਾਇਰ ਵੀ ਕੀਤਾ ਵੀ ਤੂੰ ਇਹ ਨਾ ਕੰਮ ਕਰ। ਦੁਬਾਰਾ ਉਹਨੇ ਫਿਰ ਫਾਇਰ ਕਰਤਾ, ਉਹ ਵੀ ਲੱਕਲੀ ਬਚਾਅ ਹੋ ਗਿਆ। ਤੇ ਉਹ ਫਿਰ ਇੰਸਪੈਕਟਰ ਮੋਹਿਤ ਕੁਮਾਰ ਉਹਨਾਂ ਨੇ ਫਿਰ ਸੈਲਫ ਡਿਫੈਂਸ ਵਾਸਤੇ ਉਹਨੂੰ ਜਦੋਂ ਭੱਜਣ ਲੱਗਾ ਸੀ, ਉਹਨੂੰ ਗੋਲੀ ਮਾਰੀ ਹੈ, ਥੱਲੇ ਉਹਦੇ ਲੱਤ 'ਚ ਵੱਜੀ ਹੈ, ਜਿਹਨੂੰ ਫਿਰ ਇਮੀਡੀਏਟਲੀ ਉਹਨੂੰ ਹਸਪੀਟਲ ਲਿਜਾਇਆ ਜਾ ਚੁੱਕਾ ਹੈ, ਜਿੱਥੇ ਉਹ ਅੰਡਰ ਟਰੀਟਮੈਂਟ ਹੈ।